ਹਾਂਜੀ, ਕੀ ਹਾਲ ਹੈ ਜੀ? ਸਾਰੇ ਠੀਕ ਠਾਕ ਹੋ? ਹਾਂਜੀ, ਅੱਜ ਆਪਾਂ ਤੁਹਾਡੇ ਲਈ ਵਹਿੜ ਲੈ ਕੇ ਆਏ ਹਾਂ। ਸਾਲ ਕੁ ਦੀ ਆ ਲਗਭਗ ਇਹ। ਇਹ ਵਹਿੜ ਪਿੰਡ ਕੋਠੇ ਹਿੰਮਤਪੁਰਾ ਮਹਿਰਾਜ, ਜ਼ਿਲ੍ਹਾ ਬਠਿੰਡਾ, ਗੁਰਤੇਜ ਦੇ ਘਰੇ ਵਹਿੜ ਵਿਕਾਊ ਹੈ ਜੀ ਇਹ। ਗੁਰਤੇਜ ਸਿੰਘ ਸਨ of Sukhdev Singh, ਉਹਨਾਂ ਦਾ ਤੁਹਾਨੂੰ ਸਪੈਸ਼ਲ ਨੰਬਰ ਦੇਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਤੁਹਾਨੂੰ ਵਹਿੜ ਦਿਖਾਉਣੇ ਆ। ਆਹ ਦੇਖੋ ਜੀ, ਸਾਲ ਕੁ ਦੀ ਵਹਿੜ ਆ ਇਹ ਤੇ ਇੱਕ ਵਾਰੀ ਤਾਰਾਂ ਦੇ ਚੁੱਕੀ ਆ ਇਹ। ਤੇ ਬਾਕੀ ਗੱਲਬਾਤ ਆ ਕੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਜੀ, ਤੋਰ ਕੇ ਦਿਖਾਉਣੇ ਤੁਹਾਨੂੰ। ਇਹ ਵਹਿੜ ਸਾਡੇ ਪਿੰਡ ਕੋਠੇ ਹਿੰਮਤਪੁਰਾ, ਜ਼ਿਲ੍ਹਾ ਬਠਿੰਡਾ, ਮਹਾਰਾਜ ਉੱਥੇ ਖੜ੍ਹੀ ਹੈ। ਇੱਕ ਸਾਲ ਦੀ ਹੈ ਇਹ ਲਗਭਗ। ਤੇ ਆ ਕੇ ਤੁਸੀਂ ਵਹਿੜ ਦੇਖ ਸਕਦੇ ਹੋ, ਤੁਹਾਨੂੰ ਨੰਬਰ ਦੇਵਾਂਗੇ ਪ੍ਰੋਪਰ ਉਹਨਾਂ ਦਾ ਤੇ ਉਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਰੇਟ ਬਾਈ ਜੀ ਦਾ ਤੀਹ ਹਜ਼ਾਰ ਰੁਪਈਆ, ਮੌਕੇ 'ਤੇ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ।